ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਕੌਰ ਸੰਧੂ ਬਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਜਿਹੜੇ ਅੱਜ ਆਪਣੇ ਸ਼ਾਪ ਤੇ ਨਵੇਂ ਕੱਪੜੇ ਆਏ ਆ ਹਨਾ, ਤੇ ਕੌਰ ਸੰਧੂ ਬੁਟੀਕ ਤੇ ਹਨਾ ਜਿਹੜੇ ਆਪਣੇ ਨਵੇਂ ਕੱਪੜੇ ਆਏ ਆ ਸੇਲ ਵਾਸਤੇ, ਕਿਉਂਕਿ ਆਪਣੇ ਹਰ ਇੱਕ ਹਫਤੇ ਕੱਪੜਾ ਆਉਂਦਾ ਹੀ ਆਉਂਦਾ ਜੀ। ਜਿੰਨਾ ਕੁ ਨਵਾਂ ਕੱਪੜਾ ਆਉਂਦਾ ਹੁੰਦਾ, ਕੀ ਕੀ ਵੈਰਾਈਟੀ ਜੀ ਆਉਂਦੀ ਆ, ਆਪਾਂ ਮੋਟਾ ਮੋਟਾ ਜਿਹਾ ਜਿਹੜਾ ਹੈਗਾ ਤੁਹਾਨੂੰ ਨਿਗਾਹ ਜ਼ਰੂਰ ਮਰਵਾਵਾਂਗੇ, ਕਿਉਂਕਿ ਜਿਹੜੀਆਂ ਮੇਰੇ ਭੈਣਾਂ ਪੱਕੀਆਂ ਸਾਡੇ ਤੋਂ ਹਨਾ ਕੱਪੜਾ ਲੈਂਦੀਆਂ ਨੇ, ਫਿਰ ਉਹ ਜ਼ਰੂਰ ਸਾਨੂੰ ਕਹਿੰਦੇ ਨੇ ਕਿ ਇੱਕ ਵਾਰੀ ਵੀਡੀਓ ਪਾ ਦਿਆ ਕਰੋ। ਕੱਲੇ ਕੱਲੇ ਨੂੰ ਅਸੀਂ ਕਿਸੇ ਨੂੰ ਫੋਟੋ ਵਗੈਰਾ ਨਹੀਂ ਪਾ ਸਕਦੇ ਜੀ, ਕਿਉਂਕਿ ਆਪਣੇ ਬੁਟੀਕ ਤੇ ਜਿਹੜਾ ਹੈਗਾ ਬਹੁਤ ਜ਼ਿਆਦਾ ਸਿਲਾਈ ਸਿਲਾਈ ਦਾ ਕੰਮ ਚੱਲਦਾ ਆ ਹਨਾ, ਉਹਦੇ ਕਰਕੇ ਟਾਈਮ ਹੀ ਨਹੀਂ ਹੁੰਦਾ ਕਿਸੇ ਨੂੰ ਫੋਟੋ ਕੱਲੇ ਕੱਲੇ ਨੂੰ ਫੋਟੋ ਪਾਉਣ ਦਾ, ਤੇ ਆਪਾਂ ਵੀਡੀਓ ਹੀ ਪਾਉਣੇ ਹੁੰਦੇ ਆ। ਉਹਦੇ ਵਿੱਚੋਂ ਸਕਰੀਨਸ਼ਾਟ ਲੈ ਕੇ ਜਿਹੜੀਆਂ ਮੇਰੇ ਭੈਣਾਂ ਸਾਡੇ ਤੋਂ ਸੇਲ ਲੈਂਦੀਆਂ, ਸੌਰੀ ਕੱਪੜਾ ਹਨਾ ਆਪਾਂ ਸੇਲ ਕਰਦੇ ਹਾਂ ਤੇ ਆਪਣੇ ਤੋਂ ਲੈਂਦੀਆਂ ਨੇ ਪੱਕਾ, ਤੇ ਉਹ ਸਾਨੂੰ ਫੋਟੋ ਵਗੈਰਾ WhatsApp ਕਰ ਦਿੰਦੀਆਂ ਨੇ। ਬਾਕੀ ਜੇ ਕਿਸੇ ਨੇ ਹੋਰ ਵੀ ਲੈਣਾ, ਕੋਈ ਹੋਰ ਵੀ ਦੂਰੋਂ ਦੇਖ ਕੇ ਆਪਣੇ ਤੋਂ ਲੈ ਸਕਦਾ ਹੈ ਨਾ। ਤੇ ਫਿਰ ਬਹੁਤ ਜ਼ਿਆਦਾ ਕਮੈਂਟ ਵੀ ਆਉਂਦੇ ਆ ਹਨਾ ਵੀ ਐਡਰੈਸ ਦੱਸੋ। ਸਾਡਾ ਐਡਰੈਸ ਹੈਗਾ ਜੀ, ਅਸੀਂ ਹਰ ਇੱਕ ਵੀਡੀਓ 'ਚ ਦੱਸਦੇ ਹਾਂ, ਸਾਡਾ ਬਾਦਸ਼ਾਹਪੁਰ ਪਿੰਡ ਦੇ ਵਿੱਚ ਸਾਡੀ ਜਿਹੜੀ ਹੈਗੀ ਸ਼ਾਪ ਹੈਗੀ ਆ ਕੱਪੜੇ ਦੀ, ਤੇ ਜਿਹੜਾ ਹੈਗਾ ਸਾਡਾ ਪਿੰਡ ਪੈ ਜਾਂਦਾ ਧੂਰੀ ਤੇ ਸ਼ੇਰਪੁਰ ਦੇ ਵਿੱਚ ਜੇ ਪੈ ਜਾਂਦਾ, ਘਨੌਰੀ ਕਲਾ ਤੇ ਰਣੀਕਿਆਂ ਦੇ ਬਿਲਕੁਲ ਨਾਲ ਪਿੰਡ ਹੈਗਾ ਸਾਡਾ। ਤੇ ਜੋ ਜੋ ਵੀ ਆਪਣੇ ਕੋਲੇ ਕੱਪੜਾ ਆਇਆ ਉਹ ਆਪਾਂ ਤੁਹਾਨੂੰ ਹੁਣ ਦਿਖਾਉਣੇ ਆ। ਆਪਾਂ ਪਹਿਲਾਂ ਦੁਪੱਟਿਆਂ ਤੋਂ ਸਟਾਰਟਿੰਗ ਕਰਾਂਗੇ। ਦੇਖੋ, ਇੱਕ ਆਪਣੇ ਕੋਲੇ ਇਹ ਵਾਲੇ ਜਿਹੜੇ ਹੈਗੇ ਨੇ ਦੁਪੱਟੇ ਹੁੰਦੇ ਆ, ਇਹ ਪਿਛਲੇ ਸਾਲ ਵੀ ਬਹੁਤ ਜ਼ਿਆਦਾ ਦੁਪੱਟੇ ਸੇਲ ਹੁੰਦੇ ਰਹੇ ਆ। ਬਾਕੀ ਇਸ ਤੋਂ ਵਧੀਆ ਕੁਆਲਿਟੀ ਦੇ ਦੁਪੱਟੇ ਆ ਜਾਂਦੇ ਆ ਡਾਈ ਵਾਲੇ। ਆ ਦੇਖੋ, ਇਹ ਵਾਲੇ ਆ ਗਏ। ਆਪਣੇ ਕੋਲੇ ਪਲੇਨ ਦੁਪੱਟੇ ਵੀ ਸਾਰੀ ਕੁਆਲਿਟੀ ਦੇ ਹੁੰਦੇ ਨੇ, ਮਹਿੰਗੇ ਸਸਤੇ ਰੇਟ ਦੇ, ਤੁਸੀਂ ਜਿੰਨੇ ਮਰਜ਼ੀ ਤੋਂ ਸਟਾਰਟ ਕਰ ਸਕਦੇ ਹੋ। ਇੱਕ ਆਪਣੇ ਕੋਲੇ ਇਹ ਵਾਲੇ ਲੇਲਣ ਦੇ ਦੁਪੱਟੇ ਹੁੰਦੇ ਆ। ਦੇਖੋ, ਆਪਾਂ ਇੱਕ ਇੱਕ ਦੁਪੱਟਾ ਖੋਲ ਕੇ ਦਿਖਾ ਦਾਂਗੇ, ਜ਼ਿਆਦਾ ਦੁਪੱਟੇ ਆਪਾਂ ਖੋਲ ਕੇ ਨਹੀਂ ਦਿਖਾਵਾਂਗੇ ਜੀ। ਆ ਦੇਖੋ, ਇੱਕ ਆਪਣੇ ਕੋਲੇ ਇਹ ਵਾਲੇ ਦੁਪੱਟੇ ਮਿਲ ਜਾਣਗੇ। ਆਪਣੇ ਕੋਲੇ ਇਹਦੇ ਨਾਲ ਦੇ ਗੂੜੇ ਰੰਗਾਂ ਦੇ ਵੀ ਦੁਪੱਟੇ ਵੀ ਮਿਲ ਜਾਣਗੇ, ਫਿੱਕਿਆਂ ਦੇ ਵੀ ਮਿਲ ਜਾਣਗੇ, ਸਾਰੇ ਤਰ੍ਹਾਂ ਦੇ ਜਿਹੜੇ ਹੈਗੇ ਮਿਲ ਜਾਂਦੇ ਨੇ। ਪਲੇਨ 'ਚ ਵੀ ਆਪਣੇ ਕੋਲੇ ਸਾਰੇ ਤਰ੍ਹਾਂ ਦੇ ਹੁੰਦੇ ਆ। ਦੇਖੋ, ਜਿੱਦਾਂ ਕਿ ਇਹ ਵਾਲੇ ਦੁਪੱਟੇ ਵੀ ਹੁੰਦੇ ਆ ਸਾਡੇ ਕੋਲੇ, ਇਹ ਡਾਈਆਂ ਵੀ ਕਰਵਾਉਣੇ ਹੁੰਦੇ ਆ ਅਸੀਂ, ਤੇ ਇਹ ਅਸੀਂ ਡਾਈਆਂ ਕਰਵਾ ਕੇ ਇਹ ਹੁਣ ਅਸੀਂ ਲੇਸਾਂ ਲਾ ਕੇ ਦੁਪੱਟੇ ਤਿਆਰ ਕਰਨੇ ਆ ਸੂਟਾਂ ਦੇ ਨਾਲ। ਦੇਖੋ, ਜਿਹੜਾ ਓਰੀਜਨਲ ਕੋਟਾ ਡੋਰੀਆ ਦੇ ਦੁਪੱਟੇ ਹੈਗੇ, ਦੇਖੋ ਮੈਂ ਨੇੜੇ ਕਰਕੇ ਦਿਖਾਵਾਂਗੀ ਕੈਮਰਾ, ਕੁਆਲਿਟੀ ਬਹੁਤ ਹੀ ਜ਼ਿਆਦਾ ਵਧੀਆ। ਇਹ ਇਹ ਅਸੀਂ ਡਾਈਆਂ ਕਰਵਾ ਕੇ ਲੈ ਕੇ ਆਈ ਹਾਂ ਮੈਂ ਦੋ ਸੂ ਦੁਪੱਟੇ ਸੌਰੀ। ਇਹ ਦੇਖੋ, ਇਹ ਅਸੀਂ ਸੂਟਾਂ ਦੇ ਨਾਲ ਤਿਆਰ ਕਰਨੇ ਆ, ਲੇਸਿਸ ਲਾ ਕੇ ਜਿਹੜੇ ਹੈਗੇ ਦੁਪੱਟੇ ਤਿਆਰ ਕਰਨੇ ਆ। ਗਰਮੀਆਂ ਲਈ ਇਹ ਬਹੁਤ ਜ਼ਿਆਦਾ ਵਧੀਆ ਜਿਹੜੇ ਹੈਗੇ ਨੇ ਦੁਪੱਟੇ ਹੈਗੇ ਆ। ਜਿੱਦਾਂ ਮਰਜ਼ੀ ਇਹ ਤੁਸੀਂ ਆਪਦੇ ਸੂਟਾਂ ਦੇ ਨਾਲ ਇਹ ਵਾਲੇ ਦੁਪੱਟੇ ਲੈ ਸਕਦੇ ਹੋ। ਇਹਦੇ ਨਾਲ ਦੇ ਸਾਨੂੰ ਸਾਡੇ ਕੋਲੋਂ ਚਿੱਟੇ ਵੀ ਮਿਲ ਜਾਣਗੇ। ਆ ਦੇਖੋ, ਆਪਣੇ ਕੋਲੇ ਕੋਟਾ ਡੋਰੀਆ ਦੀ ਸਾਰੀ ਵੈਰਾਈਟੀ ਹੁੰਦੀ ਹੈ। ਦੇਖੋ, ਇਹ ਵਾਲਾ ਚਿੱਟਾ ਆ ਗਿਆ। ਇਹਨੂੰ ਤੁਸੀਂ ਜਿੱਦਾਂ ਮਰਜ਼ੀ ਡਾਈ ਕਰਵਾ ਸਕਦੇ ਹੋ, ਜਿਹੜਾ ਮਰਜ਼ੀ ਕਲਰ ਕਰਵਾ ਸਕਦੇ ਹੋ। ਇੱਕ ਆਪਣੇ ਕੋਲੇ ਜਿਹੜਾ ਮੈਂ ਉਹ ਪਹਿਲਾਂ ਦਿਖਾਇਆ ਚੈੱਕ ਵਾਲਾ, ਦੇਖੋ ਇਹ ਆਪਣੇ ਕੋਲੇ ਲੇਸ ਵਾਲਾ ਆ ਗਿਆ ਦੁਪੱਟਾ, ਇਹ ਵੀ ਤੁਸੀਂ ਡਾਈ ਕਰਵਾ ਸਕਦੇ ਹੋ। ਇਹ ਅਸੀਂ ਵਾਈਟ ਵੀ ਲੈ ਕੇ ਆਂਦੇ ਆ, ਇਹਦੇ ਤੇ ਲੇਸ ਲੱਗੀ ਲਗਾਈ ਆ, ਉਹਦੇ ਤੇ ਅਸੀਂ ਲੇਸਾਂ ਲਾਉਣੀਆਂ ਨੇ, ਕਿਉਂਕਿ ਇਹ ਅਸੀਂ ਇਹ ਕਈ ਵਾਰੀ ਕਿਸੇ ਨੇ ਚਿੱਟਾ ਲੈਣਾ ਹੁੰਦਾ ਜੀ, ਤਾਂ ਕਰਕੇ ਉਹਦੇ ਤੇ ਆਪਾਂ ਨੇ ਕਲਰਾਂ ਦੀਆਂ ਲੈਸਾਂ ਲਾਉਣੀਆਂ ਨੇ ਸੂਟ ਨਾਲ ਦੀਆਂ, ਉਹਦੇ ਤੇ ਅਸੀਂ ਉਹ ਤਾਂ ਕਰਕੇ ਅਸੀਂ ਪਹਿਲਾਂ ਡਾਈ ਕਰਵਾਇਆ। ਚਿੱਟੇ ਦੁਪੱਟੇ ਦੇ ਵਿੱਚ ਤੁਸੀਂ ਸਾਡੇ ਤੋਂ ਸਾਰੇ ਤਰ੍ਹਾਂ ਦੇ ਲੈ ਸਕਦੇ ਹੋ ਜੀ। ਆਪਣੇ ਕੋਲ ਪਿਓਰ ਦੇ ਦੁਪੱਟੇ ਵੀ ਹੁੰਦੇ ਆ, ਮਸਲੀਨ ਦੇ ਵੀ ਹੁੰਦੇ ਆ ਤੇ ਕੋਟਾ ਡੋਰੀਆ ਦੇ ਵੀ ਹੁੰਦੇ ਆ, ਹਨਾ। ਜਿਹੜੇ ਮਰਜ਼ੀ ਤੁਸੀਂ ਸਾਡੇ ਤੋਂ ਚਿੱਟੇ ਦੁਪੱਟਿਆਂ ਦੇ ਵਿੱਚ ਖਰੀਦ ਸਕਦੇ ਹੋ। ਇਹ ਤੁਸੀਂ ਜਿੱਦਾਂ ਇਹ ਸਾਡੇ ਕੋਲੇ ਥਾਨ ਹੀ ਹੁੰਦਾ, ਤੁਸੀਂ ਢਾਈ ਮੀਟਰ ਦਾ ਵੀ ਕਟਵਾ ਸਕਦੇ ਹੋ ਤੇ ਸਵਾ ਦੋ ਮੀਟਰ ਦਾ ਵੀ ਕਟਵਾ ਸਕਦੇ ਹੋ ਸਾਡੇ ਤੋਂ। ਜਿਹੜੇ ਇਹ ਵਾਲੇ ਦੁਪੱਟੇ ਆ, ਇਹ ਕਟਿੰਗ ਕਰੇ ਹੋਏ ਹੁੰਦੇ ਆ, ਇਹ ਸਵਾ ਕੁ ਦੋ ਮੀਟਰ ਦੀ ਕੱਟ ਹੁੰਦੀ ਹੈ ਇਹਨਾਂ ਦੀ। ਜਿਹੜੇ ਇਹ ਨੇਗੇ, ਇਹ ਮੈਂ ਢਾਈ ਢਾਈ ਮੀਟਰ ਦੇ ਕਟਿੰਗ ਕਰਵਾ ਕੇ ਅਸੀਂ ਖੁਦ ਡਾਈ ਕਰਵਾ ਕੇ ਲਿਆਂਦੇ ਆ ਇਹ ਦੁਪੱਟੇ। ਬਹੁਤ ਜ਼ਿਆਦਾ ਸੋਹਣੀ ਜਿਹੜੀ ਕੁਆਲਿਟੀ ਹੈਗੀ ਹੈ ਦੁਪੱਟਿਆਂ ਦੀ। ਇੱਕ ਆਪਣੇ ਕੋਲੇ ਇਹ ਦੁਪੱਟੇ ਹੁੰਦੇ ਆ ਜੀ ਟਾਈ ਡਾਈ ਦੇ, ਜਿੱਦਾਂ ਕਿ ਘਰੇ ਪਾਉਣ ਵਾਲੇ ਸੂਟਾਂ ਦੇ ਨਾਲ ਤੁਸੀਂ ਇਹ ਮਿਲਾ ਵੀ ਸਕਦੇ ਹੋ। ਜਿਵੇਂ ਸਾਡੇ ਕੋਲੋਂ ਭੈਣਾਂ ਸੂਟ ਲੈ ਕੇ ਜਾਂਦੀਆਂ ਨੇ ਨਾ, ਉਹਨਾਂ ਦੇ ਨਾਲ ਮੈਚ ਕਰ ਲੈਂਦੀਆਂ ਨੇ। ਆ ਦੇਖੋ, ਟਾਈ ਡਾਈ ਦੇ ਜਿਹੜੇ ਕਲਰ ਉਹਦੇ ਵਿੱਚ ਹੁੰਦੇ ਆ, ਬਹੁਤ ਸੋਹਣੇ ਲੱਗਦੇ ਆ ਟਾਈ ਡਾਈ ਦੇ ਦੁਪੱਟੇ ਲੈਤੇ ਹੋਏ। ਇਹ ਤੁਸੀਂ ਸੂਟਾਂ ਦੇ ਨਾਲ ਮਿਲ ਜਾਂਦੇ ਆ, ਜਿਹੜੇ ਆਪਣੇ ਪ੍ਰਿੰਟਡ ਸੂਟ ਹੁੰਦੇ ਆ, ਇਹਦੇ ਨਾਲ ਦੇ ਦੁਪੱਟੇ ਵੀ ਤੁਹਾਨੂੰ ਸਾਡੇ ਕੋਲੋਂ ਮਿਲ ਜਾਣਗੇ ਜੀ। ਇੱਕ ਆਪਣੇ ਕੋਲੇ ਜਿਹੜੇ ਵਧੀਆ ਕੁਆਲਿਟੀ ਦੇ ਹੁੰਦੇ ਨੇ, ਦੇਖੋ ਮਨਚਲੀ ਦੇ ਦੁਪੱਟੇ, ਇਹ ਵੀ ਹੁੰਦੇ ਆ। ਇਹ ਆਪਣੇ ਕੋਲੇ ਪੈਕਟਾਂ ਦੇ ਪੈਕਟ ਹੀ ਆਉਂਦੇ ਆ, ਤੁਸੀਂ ਜਿੱਦਾਂ ਦੇ ਮਰਜ਼ੀ ਲੈ ਸਕਦੇ ਹੋ। ਬਹੁਤ ਹੀ ਜ਼ਿਆਦਾ ਵਧੀਆ ਕੱਪੜਾ, ਸਿਰੇ ਦਾ ਕੱਪੜਾ ਇਹ, ਕੁਆਲਿਟੀ ਜਿਹੜੀ ਹੈਗੀ ਬਹੁਤ ਜ਼ਿਆਦਾ ਸੋਹਣੀ ਹੁੰਦੀ ਹੈ। ਦੇਖੋ, ਜਿਹੜਾ ਹੈਗਾ ਉੱਪਰ ਨਾਲ ਮੋਹਰ ਲੱਗੀ ਹੋਈ ਹੈ ਕੱਲੇ ਕੱਲੇ ਦੁਪੱਟੇ ਤੇ, ਕੱਪੜਾ ਵੀ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈ। ਮੈਂ ਪਿਛਲੇ ਸਾਲ ਦੋ ਦੁਪੱਟੇ ਲਾਏ ਸੀਗੇ, ਜਿਹੜਾ ਰੰਗ ਵਗੈਰਾ ਕਲਰ ਬਿਲਕੁਲ ਹੀ ਫੇਡ ਨਹੀਂ ਹੋਇਆ ਹੈਗਾ। ਬਹੁਤ ਸੋਹਣੇ ਦੁਪੱਟੇ ਨਿਕਲੇ। ਜਿੰਨੀਆਂ ਭੈਣਾਂ ਖਰੀਦ ਕੇ ਵੀ ਲੈ ਕੇ ਗਈਆਂ ਨੇ ਸਾਡੇ ਤੋਂ, ਹਨਾ, ਉਹਨਾਂ ਨੇ ਵੀ ਦੁਬਾਰਾ ਦੁਬਾਰਾ ਮੰਗਵਾਏ ਆ, ਕਹਿੰਦੇ ਬਹੁਤ ਵਧੀਆ ਦੁਪੱਟੇ ਹੈਗੇ ਆ। ਤੇ ਉਸ ਤੋਂ ਬਾਅਦ ਆਪਣੇ ਆਪ ਕੋਲੇ ਆ ਗਏ ਜੀ ਸੂਟ। ਜਿੱਦਾਂ ਇਹ ਸੂਟ ਢਾਈ ਕੁ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ, ਢਾਈ ਤਿੰਨ ਸੌ ਦੀ ਰੇਂਜ 'ਚ ਜਿਹੜੇ ਹੈਗੇ ਤੁਹਾਨੂੰ ਸਾਡੇ ਕੋਲੋਂ ਕਾਟਨ ਦੇ ਸੂਟ ਮਿਲ ਜਾਣਗੇ। ਦੇਖੋ, ਇਹ ਘਰੇ ਪਾਉਣ ਵਾਲੇ ਸੂਟ ਹੁੰਦੇ ਨੇ, ਇਹਦੇ ਨਾਲ ਦੇ ਅਸੀਂ ਬਹੁਤ ਸੂਟ ਸੇਲ ਕਰ ਚੁੱਕੇ ਹਾਂ। ਪਤਲਾ ਕੱਪੜਾ ਹੈਗਾ, ਬਿਲਕੁਲ ਪਤਲਾ ਕੱਪੜਾ ਹੈ ਜੀ। ਇਹ ਸਾਡੇ ਕੋਲੋਂ ਢਾਈ ਸੌ ਤੋਂ ਸਟਾਰਟਿੰਗ ਹੋ ਜਾਂਦੀ ਹੈ ਇਹਨਾਂ ਦੀ ਰੇਂਜ, ਢਾਈ ਤਿੰਨ ਸੌ ਤੱਕ ਤੁਸੀਂ ਜਿੱਦਾਂ ਮਰਜ਼ੀ ਸਾਡੇ ਕੋਲੋਂ ਖਰੀਦ ਸਕਦੇ ਹੋ। ਜਿਹੜੀ ਰਿਓਨ ਹੈਗੀ ਹੈ, ਦੇਖੋ ਰਿਓਨ ਆਈ ਹੈ ਆਪਣੇ ਕੋਲੇ, ਹਨਾ, ਬਾਕੀ ਫਰਾਕਾਂ ਵਗੈਰਾ ਵੀ ਬਣਾਉਂਦੇ ਆ ਜਾਂ ਨਾਈਟ ਸੂਟ ਬਣਵਾਉਂਦੀਆਂ ਮੇਰੀਆਂ ਭੈਣਾਂ, ਰਿਓਨ ਦੇ ਜ਼ਿਆਦਾ ਨਾਈਟ ਸੂਟ ਬਣਦੇ ਆ। ਤੇ ਇਹ ਜਿਹੜੇ ਹੈਗੇ ਰਿਓਨ ਦੇ ਸੂਟ, ਇਹ ਵੀ ਇਸ ਤਰ੍ਹਾਂ ਹੀ ਹੈ। ਇਹ ਤਿੰਨ ਸੌ ਤੋਂ ਸ਼ੁਰੂ ਹੋ ਜਾਂਦਾ, ਢਾਈ ਸੌ ਵਾਲਾ ਤਾਂ ਜ਼ਿਆਦਾ ਥੋੜ੍ਹਾ ਜਿਹਾ ਹਲਕਾ ਹੁੰਦਾ, ਉਹ ਥੋੜ੍ਹਾ ਜਿਹਾ ਅਸੀਂ ਨਹੀਂ ਲੈ ਕੇ ਆਉਂਦੇ ਕਿਉਂਕਿ ਜ਼ਿਆਦਾ ਬੇਕਾਰ ਕੱਪੜਾ ਵੇਚਣ ਦਾ ਕੋਈ ਫਾਇਦਾ ਨਹੀਂ ਹੈਗਾ ਜੀ। ਉਸ ਤੋਂ ਤਾਂ ਇਹ ਹੈ ਕਿ ਦੋ ਪੈਸੇ ਮਹਿੰਗਾ ਦੇ ਦਿਓ ਪਰ ਵਧੀਆ ਦਿਓ ਤਾਂ ਕਿ ਅਗਲਾ ਵਾਰ-ਵਾਰ ਆਵੇ। ਸਾਡੇ ਕੋਲ ਇਹ ਤਿੰਨ ਕੁ ਸੌ ਤੋਂ ਸ਼ੁਰੂ ਹੋ ਜਾਂਦਾ, ਤਿੰਨ, ਸਾਢੇ ਤਿੰਨ ਸੌ, ਚਾਰ ਸੌ, ਸਾਢੇ ਚਾਰ ਸੌ ਦੀ ਰੇਂਜ 'ਚ ਜਿਹੜਾ ਹੈਗਾ ਤੁਹਾਨੂੰ ਸਾਡੇ ਕੋਲੋਂ ਰਿਓਨ ਦੇ ਸੂਟ ਮਿਲ ਜਾਣਗੇ। ਇਹਦੇ ਤੁਸੀਂ ਪਜਾਮੇ ਵੀ ਬਣਾ ਸਕਦੇ ਹੋ, ਨਾਈਟ ਸੂਟ ਵੀ ਬਣਾ ਸਕਦੇ ਹੋ, ਫਰਾਕ ਵਗੈਰਾ ਵੀ ਬਣਾ ਸਕਦੇ ਹੋ, ਪੂਰਾ ਸੂਟ ਵੀ ਬਣਾ ਸਕਦੇ ਹੋ, ਉਹ ਤੁਹਾਡੀ ਇੱਛਾ ਹੈਗੀ, ਤੁਸੀਂ ਜਿੱਦਾਂ ਮਰਜ਼ੀ ਬਣਾ ਸਕਦੇ ਹੋ। ਉਸ ਤੋਂ ਅਗਲੇ ਆਪਣੇ ਕੋਲੇ ਆ ਗਏ ਜੀ tie and dye, tie dye ਦੇ ਸੂਟ, ਕਿਉਂਕਿ ਇਹ ਤਾਂ ਬਸ ਗਰਮੀਆਂ ਦਾ ਜਿਵੇਂ ਆਪਾਂ ਕਹਿ ਦਈਏ ਤੋਹਫੇ ਹੀ ਨੇ। ਇਹ ਸੂਟ ਤਾਂ ਬਹੁਤ ਜ਼ਿਆਦਾ ਇਹ ਸੂਟਾਂ ਦੀ ਮੰਗ ਹੈਗੀ ਹੈ। ਪਿਛਲੇ ਸਾਲ ਵੀ ਆਪਾਂ ਇਹ ਬਹੁਤ ਜ਼ਿਆਦਾ ਸੂਟ ਜਿਹੜੇ ਹੈਗੇ ਸੇਲ ਕੀਤੇ ਆ, ਇਸ ਵਾਰੀ ਆਪਣੇ ਕੋਲੇ ਦੁਬਾਰਾ ਆਏ ਆ ਇਹ ਸੂਟ। ਦੇਖੋ ਨਾਲ ਹੀ ਜਿਹੜਾ ਹੈਗਾ ਇਹਦੇ ਦੁਪੱਟਾ ਹੁੰਦਾ, ਨਾਲ ਹੀ ਦੁਪੱਟਾ ਵੀ ਹੁੰਦਾ ਤੇ ਸਲਵਾਰ ਹੈ, ਇਹ ਕਮੀਜ਼ ਹੈਗਾ, ਨਾਲ ਦਾ ਹੀ ਸਾਰਾ ਸੂਟ ਹੁੰਦਾ। ਇੱਕ ਸੂਟ ਆਪਾਂ ਤੁਹਾਨੂੰ ਦੇਖੋ ਇਹਦੇ ਵਿੱਚ ਇਹ ਵਾਲਾ ਕਮੀਜ਼ ਆ ਗਿਆ, ਇਹ ਵਾਲਾ ਦੁਪੱਟਾ ਆ ਗਿਆ, ਟਾਈ ਡਾਈ ਦਾ ਹੀ ਦੁਪੱਟਾ ਹੁੰਦਾ, ਟਾਈ ਡਾਈ ਦਾ ਹੀ ਸੂਟ ਹੁੰਦਾ। ਇਹ ਸਲਵਾਰ ਆ ਗਈ ਜੀ। ਇਹ ਜਿੱਦਾਂ ਮਰਜ਼ੀ ਜਿਵੇਂ ਘਰੇ ਪਾਉਣ ਲਈ ਇਹ ਬਹੁਤ ਵਧੀਆ ਕੱਪੜੇ ਨੇ, ਕਿਉਂਕਿ ਦੁਪੱਟਾ ਵੀ ਨਾਲ ਦਾ। ਤੁਸੀਂ ਇਹਨੂੰ, ਇਹ ਆਪਣੇ ਕੋਲ ਬਹੁਤ ਸੂਟ ਆਏ ਨੇ, ਇਹ ਚਾਰ ਸੂਟ ਜਿਹੜੇ ਹੈਗੇ, ਕਿਉਂਕਿ ਆਪਣਾ ਮਾਲ ਜਿੱਦਾਂ ਬਾਅਦ ਚੋਂ ਭੇਜਦੇ ਹੁੰਦੇ ਆ ਉਹ, ਇਹ ਚਾਰ ਪੀਸ ਅਸੀਂ ਲੈ ਆਏ ਸੀਗੇ। ਫਿਰ ਇੰਨਾ ਜਿਹੜਾ ਹੈਗਾ ਲਿਆਉਣਾ ਕੱਪੜਾ ਵੀ ਔਖਾ ਹੋ ਜਾਂਦਾ ਆਪਣੇ। ਇਹ ਤਾਂ ਬਸ ਇੱਕ ਥੋੜ੍ਹੇ ਜਿਹੇ ਲਿਆਂਦੇ ਸੀਗੇ, ਇਹਦੇ ਨਾਲ ਦਾ ਮਾਲ ਆਪਣਾ ਉਹ ਭੇਜਣਗੇ। ਤੇ ਇੱਕ ਆਪਣੇ ਕੋਲ ਇਹ ਵਾਲੇ ਬੁਟੀਕ ਸਟਾਈਲ ਸੂਟ ਜਿਹੜੇ ਅਸੀਂ ਆਪ ਤਿਆਰ ਕਰਾਉਣੇ ਆ ਜੀ, ਆਪ ਕਢਾਈਆਂ ਕਢਾਉਣੇ ਆ, ਇਹ ਆਪਣੇ ਕੋਲੇ ਦੁਬਾਰਾ ਆ ਗਏ ਨੇ, ਆਪਾਂ ਤੁਹਾਨੂੰ ਦਿਖਾਵਾਂਗੇ। ਇਹ ਅਸੀਂ ਖੁਦ ਦੇ ਵਰਕ ਨੇਗੇ ਸਾਡੇ, ਖੁਦ ਦਾ ਵਰਕ ਕਰਵਾਇਆ ਹੋਇਆ। ਦੇਖੋ ਜਿਹੜੇ ਜਿਵੇਂ ਕਹਿ ਦਈਏ ਪੇਠੀਆ ਜਿਹਾ ਕਲਰ ਦਾ ਕਮੀਜ਼ ਹੈਗਾ, ਜ਼ਿਆਦਾ ਲੈਮਨ ਜਿਹਾ ਨਹੀਂ ਹੈਗਾ, ਥੋੜ੍ਹਾ ਜਿਹਾ ਸਕਿਨ ਟਾਈਪ ਜੀ ਤੇ ਆ ਗਿਆ। ਦੇਖੋ ਕਲਰ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ। ਇਹ ਹੈਗੀ ਸਲਵਾਰ, ਸਲਵਾਰ ਦੀ ਜਿਹੜੀ ਹੈਗੀ ਮੂਹਰੀਆਂ ਤੇ ਕਢਾਈ ਹੈਗੀ ਹੈ। ਆ ਦੇਖੋ ਲੈਂਥ ਵਗੈਰਾ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਤੁਸੀਂ ਜਿੰਨੀ ਮਰਜ਼ੀ ਲੈਂਥ ਕਰਵਾ ਸਕਦੇ ਹੋ। ਤੇ ਨਾਲ ਹੀ ਹੈਗਾ ਫੁੱਲ ਪਿਓਰ ਦਾ ਦੁਪੱਟਾ, ਵਰਕ ਹੋਇਆ ਹੋਇਆ, ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਮੋਰ ਪੰਖੀ ਕਲਰ ਦੀ ਜਿਹੜੀ ਹੈਗੀ ਸਲਵਾਰ ਹੈ। ਆ ਦੇਖੋ ਮੈਂ ਪੂਰਾ ਸੂਟ ਤੁਹਾਨੂੰ ਲਾ ਕੇ ਦਿਖਾਵਾਂਗੀ। ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ ਆ। ਆ ਦੇਖੋ ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਪੂਰਾ ਸੂਟ ਦੇਖੋ, ਕਮੀਜ਼ ਵੀ ਜਿਹੜਾ ਹੈਗਾ ਬਹੁਤ ਜ਼ਿਆਦਾ ਸੋਹਣਾ, ਮਤਲਬ ਕਿ ਕਲਰ ਨਾਲ ਜਿਹੜਾ ਹੈਗਾ ਉੱਠ ਰਿਹਾ ਹੈਗਾ, ਬਹੁਤ ਜ਼ਿਆਦਾ ਸੋਹਣਾ ਹੈਗਾ ਆ ਸੂਟ।
ਮੋਰ ਪੰਖੀ ਕਲਰ ਦੇ ਫੁੱਲ ਪਿਓਰ ਦੇ ਦੁਪੱਟੇ ਨੇ ਜੀ ਇਹਨਾਂ ਦੇ ਵਿੱਚ, ਫੁੱਲ ਪਿਓਰ ਦੇ ਦੁਪੱਟੇ ਨੇ। ਆਪਾਂ ਨੇ ਪਿਛਲੀ ਵਾਰੀ ਵੀ, ਕਿਉਂਕਿ ਜਦੋਂ ਦੀਆਂ ਗਰਮੀਆਂ ਸ਼ੁਰੂ ਹੋਈਆਂ ਨੇ, ਹਜੇ ਮਹੀਨਾ ਕੀ ਹੋਇਆ, ਮਹੀਨੇ ਤੋਂ ਘੱਟ ਹੀ ਟਾਈਮ ਤੋਂ ਹੀ ਆਪਾਂ ਇਹ ਵਾਲੇ ਸੂਟ ਸੇਲ ਕਰਨ ਲੱਗੇ ਆ। ਮੈਨੂੰ ਲੱਗਦਾ ਹਰ ਇੱਕ ਹਫਤੇ ਆਪਣੇ ਬਾਰਾਂ ਪੰਦਰਾਂ ਸੂਟ ਆਉਂਦੇ ਹੀ ਆਉਂਦੇ ਆ ਹਰ ਇੱਕ ਹਫਤੇ, ਮਤਲਬ ਕਿ ਮਾਲ ਘੱਟ ਜਾਂਦਾ ਇੰਨਾ ਕੁ, ਇਹ ਮਾਲ ਇੰਨਾ ਕੁ ਜ਼ਿਆਦਾ ਇਹਦੀ ਮੰਗ ਹੋ ਰਹੀ ਹੈ, ਬਹੁਤ ਜ਼ਿਆਦਾ ਵਿਕ ਰਿਹਾ। ਦੇਖੋ ਕਾਟਨ ਦੇ ਜਿਹੜੇ ਹੈਗੇ ਸੂਟ ਨੇ, ਇਹਦੇ ਕਲਰ ਵਗੈਰਾ ਜਿੰਨੇ ਕੁ ਸਾਡੇ ਕੋਲੇ ਆਏ ਆ, ਮਤਲਬ ਕਿ ਤਿਆਰ ਹੁੰਦੇ ਆ ਸਾਡੇ ਸੂਟ, ਹੋਰ ਵੀ ਅਸੀਂ ਤਿਆਰ ਹੋਣ ਲਈ ਕਹਿ ਕੇ ਆਏ ਆ। ਆ ਦੇਖੋ ਇਹ ਇਹਦੇ ਵਿੱਚ ਜਿਹੜੀ ਹੈਗੀ ਗ੍ਰੇ ਕਲਰ ਦਾ ਕਮੀਜ਼ ਲੱਗਿਆ ਹੋਇਆ, ਇਹਦੇ ਨਾਲ ਕਾਪਰ ਕਲਰ ਹੈ ਜੀ ਇਹ, ਜਿਹਨੂੰ ਆਪਾਂ ਤਾਂਬਾ ਕਲਰ ਕਹਿ ਲੈਂਦੇ ਆ, ਤਾਂਬਾ ਕਲਰ। ਆ ਦੇਖੋ ਜ਼ਿਆਦਾ ਨਾ ਤਾਂ ਇਹ ਸੰਤਰੀ ਹੈ, ਕਾਪਰ ਜੇ ਕਲਰ ਦੀ ਜਿਹੜੀ ਹੈਗੀ ਬਾਟਮ ਲੱਗੀ ਹੋਈ ਹੈ, ਨਾਲ ਦੁਪੱਟਾ, ਪਿਓਰ ਦੇ ਸੂਟ ਹੈਗੇ ਆ। ਇਹਦੇ ਨਾਲ ਇਹ ਦੇਖੋ ਪਿੰਕ ਕਲਰ ਦੇ ਨਾਲ ਲਵੰਡਰ ਕਲਰ ਲੱਗਿਆ ਹੋਇਆ, ਨਾ ਇਹ ਗ੍ਰੇ ਹੈ ਨਾ ਲਵੰਡਰ ਹੈ, ਵਿਚਾਲਲਾ ਜਿਹਾ ਸ਼ੇਡ ਆ ਗਿਆ। ਇਹ ਵਾਲੇ ਸੂਟ ਆਪਣੇ ਕੋਲੇ ਇੱਕ ਬਣ ਕੇ ਆਇਆ, ਤੁਸੀਂ ਇਹ ਸੂਟ ਵੀ ਸਾਡੇ ਤੋਂ ਲੈ ਸਕਦੇ ਹੋ। ਇਹਨਾਂ ਦੀ ਲੈਂਥ ਵਗੈਰਾ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਬਹੁਤ ਜ਼ਿਆਦਾ ਸੋਹਣੇ ਸੂਟ ਬਣਦੇ ਆ। ਇਹ ਆਪਾਂ ਬਹੁਤ ਸੂਟ ਬਣਾ ਵੀ ਚੁੱਕੇ ਆ। ਆਪਣੇ ਕੋਲੇ ਬਾਕੀ ਕਾਟਨ ਦੁਪੱਟਾ, ਪ੍ਰਿੰਟ ਪਿਓਰ ਦੁਪੱਟਾ, ਆਪਣੇ ਕੋਲੇ ਹਰ ਇੱਕ ਤਰ੍ਹਾਂ ਦੀ ਆਈਟਮ ਹੁੰਦੀ ਹੈ ਜੀ ਸ਼ਾਪ ਤੇ। ਤੁਸੀਂ ਜਿੱਦਾਂ ਦੇ ਮਰਜ਼ੀ ਕੱਪੜੇ ਸਾਡੇ ਕੋਲੋਂ ਖਰੀਦ ਸਕਦੇ ਹੋ। ਇੱਕ ਆਪਣੇ ਕੋਲੇ ਅਗਲੇ ਵਾਲੇ ਆਏ ਨੇ ਇਹ ਵਾਲੇ ਸੂਟ। ਇਹ ਜਿਹੜੇ ਹੈਗੇ ਜੀ ਮਸਲੀਨ ਕਾਟਨ ਦਾ ਆਲ ਓਵਰ ਸੂਟ ਹੈ। ਆ ਦੇਖੋ ਵਧੀਆ ਵਾਲਾ ਸੂਟ ਹੁੰਦਾ ਆਪਣਾ, ਦੇਖੋ ਮੋਹਰਾਂ ਲੱਗੀਆਂ ਹੋਈਆਂ ਨੇ, ਪ੍ਰਿੰਟ ਬਹੁਤ ਜ਼ਿਆਦਾ ਸੋਹਣੇ, ਦੇਖੋ ਇੰਨੇ ਕੁ ਜ਼ਿਆਦਾ ਸੋਹਣੇ ਪ੍ਰਿੰਟ ਨੇ। ਇਹ ਜਿਹੜਾ ਹੈਗਾ ਇਹਦਾ ਪ੍ਰਿੰਟ ਦੁਪੱਟਾ ਹੈ, ਮਸਲੀਨ ਕਾਟਨ ਦਾ ਹੀ ਦੁਪੱਟਾ ਹੈ, ਪੂਰਾ ਖੁੱਲਾ ਡੁੱਲਾ ਦੁਪੱਟਾ ਹੈਗਾ, ਪੂਰਾ ਪੋਲਾ। ਦੇਖੋ ਕੱਪੜਾ ਦੇਖੋ ਕਿੰਨਾ ਜ਼ਿਆਦਾ ਸੋਹਣਾ, ਇੰਨੇ ਸੋਹਣੇ ਇਹਦੇ ਜਿਹੜੇ ਹੈਗੇ ਦੁਪੱਟੇ ਵੀ ਹੈਗੇ ਆ, ਸੂਟ ਵੀ ਬਹੁਤ ਜ਼ਿਆਦਾ ਸੋਹਣਾ। ਦੇਖੋ ਜਿਹੜਾ ਹੈਗਾ ਆਲ ਓਵਰ ਸੂਟ ਹੈ ਜੀ, ਜਿੱਦਾਂ ਕੋਈ ਮਰਜ਼ੀ ਬਣਵਾ ਸਕਦਾ ਸੂਟ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਇੱਕ ਇਹਦੇ 'ਚ ਇਹ ਕਲਰ ਹੈਗਾ, ਇਹ ਜਿਹੜਾ ਹੈਗਾ ਫਰੋਜੀ ਕਲਰ ਆ ਗਿਆ, ਫਰੋਜੀ ਆ ਗਿਆ, ਲਾਈਟ ਫਰੋਜੀ ਜਿਹਾ ਆ ਗਿਆ, ਤੇ ਇਹ ਪਿੰਕ ਕਲਰ ਆ ਗਿਆ। ਪਿੰਕ ਵੀ ਨਹੀਂ ਕਹਿ ਸਕਦੇ, ਥੋੜਾ ਜਿਹਾ ਕਲਰ ਪਿੰਕ ਤੋਂ ਥੋੜਾ ਜਿਹਾ ਹੋਰ ਕਲਰ ਹੈਗਾ। ਤੇ ਇਹ ਆਪਣੇ ਕੋਲੇ ਹੈਗੇ ਨੇ ਜੀ ਮਸਲੀਨ ਕਾਟਨ ਦੇ ਹੀ ਸੂਟ, ਮਸਲੀਨ ਕਾਟਨ ਦਾ ਹੀ ਨਾਲ ਦੁਪੱਟਾ ਲੱਗਿਆ ਹੋਇਆ। ਆਪਣੇ ਕੋਲੇ ਕਾਟਨ ਦੁਪੱਟਾ ਸੂਟ ਦੀ ਵੀ ਬਹੁਤ ਵੈਰਾਈਟੀ ਹੁੰਦੀ ਹੈ ਜੀ, ਉਹ ਵੀ ਆਪਾਂ ਇੱਕ ਸੂਟ ਤੁਹਾਨੂੰ ਜਿਹੜਾ ਹੈਗਾ ਖੋਲ ਕੇ ਦਿਖਾਵਾਂਗੇ, ਕਿਉਂਕਿ ਹਰ ਇੱਕ ਹਫ਼ਤੇ ਜਿਹੜਾ ਹੈਗਾ ਆਪਣੇ ਕੋਲੇ ਕੱਪੜਾ ਆਉਂਦਾ ਆ, ਸੇਲ ਵੀ ਹੁੰਦਾ। ਦੇਖੋ ਲਵੰਡਰ ਕਲਰ ਦੀ ਬਹੁਤ ਜ਼ਿਆਦਾ ਮੰਗ ਹੈਗੀ, ਇਹ ਲਵੰਡਰ ਕਲਰ ਹੈਗਾ ਆ। ਕਾਟਨ ਦਾ ਜਿਹੜਾ ਹੈਗਾ ਸੂਟ ਹੈ ਜੀ, ਆਰੀ ਵਰਕ ਹੋਇਆ ਹੋਇਆ। ਖੋਲ ਕੇ ਦਿਖਾਉਣੇ ਆਪਾਂ ਤੁਹਾਨੂੰ।
ਦੇਖੋ, ਇਹ ਜਿਹੜਾ ਹੈਗਾ ਸਾਫ ਸਲਵਾਰ ਨਾਲ ਹੈਗਾ ਆ। ਆ ਦੇਖੋ, ਐਦਾਂ ਦਾ ਸੂਟ ਬਣਨਾ ਆ। ਦੇਖੋ, ਨਾਲ ਆਰੀ ਵਰਕ ਹੋਇਆ ਹੋਇਆ, ਨਾਲ ਜਿਹੜਾ ਹੈਗਾ ਸ਼ੀਸ਼ਾ ਵਰਕ ਹੋਇਆ ਹੋਇਆ। ਇਹਦੀ ਸਾਫ ਸਲਵਾਰ ਹੈਗੀ ਹੈ ਜੀ, ਕਾਟਨ ਦਾ ਹੀ ਦੁਪੱਟਾ ਹੈਗਾ, ਪਿਓਰ ਕਾਟਨ ਦਾ ਹੀ ਦੁਪੱਟਾ ਇਹਦੇ ਵਿੱਚ। ਬਹੁਤ ਵਧੀਆ ਜਿਹੜਾ ਹੈਗਾ ਕੱਪੜਾ ਲੱਗਿਆ ਹੋਇਆ। ਦੇਖੋ, ਇਹ ਵਾਲਾ ਦੁਪੱਟਾ ਹੈ। ਪੂਰੇ ਫੁੱਲ ਸਾਈਜ਼ ਦੇ ਦੁਪੱਟੇ ਮਿਲਣਗੇ ਤੁਹਾਨੂੰ ਸਾਡੇ ਕੋਲੋਂ। ਪੂਰੇ ਬੜੇ ਬੜੇ ਦੁਪੱਟੇ ਆ ਫੁੱਲ ਸਾਈਜ਼ ਦੇ, ਜਿੱਦਾਂ ਮਰਜ਼ੀ ਤੁਸੀਂ। ਇਹ ਵਾਲੇ ਸੂਟ ਵੀ ਤੁਹਾਨੂੰ ਸਾਡੇ ਕੋਲ ਪੰਜ ਸੌ ਤੋਂ ਸਟਾਰਟਿੰਗ ਮਿਲ ਜਾਂਦੇ ਆ। ਸਾਢੇ ਚਾਰ ਸੌ ਦੇ ਵੀ ਕਾਟਨ ਦੁਪੱਟਾ ਸੂਟ ਆਪਣੇ ਕੋਲੇ ਪਏ ਆ, ਜਿਹੜੇ ਹੈਗੇ ਆਲ ਓਵਰ ਸੂਟ ਆ। ਤੇ ਜਿੱਦਾਂ ਮਾੜਾ ਮੋਟਾ ਵਰਕ ਆ ਜਾਂਦਾ, ਉਸ ਹਿਸਾਬ ਨਾਲ ਜਿਹੜਾ ਹੈਗਾ ਮਾੜਾ ਮੋਟਾ ਰੇਟ ਹੋ ਜਾਂਦਾ। ਪੰਜ ਸਾਢੇ ਪੰਜ ਸੌ, ਛੇ ਸੌ ਦੀ ਰੇਂਜ 'ਚ ਤੁਸੀਂ ਚਾਰ ਸੌ, ਸਾਢੇ ਚਾਰ ਸੌ ਦੀ ਰੇਂਜ 'ਚ ਕਾਟਨ ਦੁਪੱਟਾ ਸਾਢੇ ਕੁ ਤਿੰਨ ਸੌ ਤੋਂ ਹੀ, ਵੈਸੇ ਤਾਂ ਸਟਾਰਟਿੰਗ ਦਾ ਰੇਂਜ ਤਾਂ ਜਿਹੜੀ ਹੈਗੀ ਸਾਢੇ ਕੁ ਤਿੰਨ ਸੌ ਤੋਂ ਹੀ ਹੋ ਜਾਂਦੀ ਹੈ। ਤੁਸੀਂ ਜਿੰਨੀ ਮਰਜ਼ੀ ਜਿਹੜਾ ਹੈਗਾ ਰੇਂਜ ਵਾਲਾ ਸੂਟ ਸਾਡੇ ਕੋਲੋਂ ਖਰੀਦ ਸਕਦੇ ਹੋ। ਲਓ ਜੀ, ਜਿੰਨਾ ਕੁ ਆਪਣੇ ਕੋਲੇ ਨਿਊ ਮਾਲ ਆਇਆ, ਉਹ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੀ ਹੈ। ਜਿਹੜਾ ਆਪਣਾ ਮਾਲ ਆਉਣਾ ਹੀ ਹੈ, ਇਹਦੇ ਨਾਲ ਦਾ ਹੀ ਮਾਲ ਹੈ ਹੋਰ, ਮਤਲਬ ਕਿ ਜ਼ਿਆਦਾ ਜ਼ਿਆਦਾ ਮੰਗਵਾਉਣੇ ਆ ਹਨਾ, ਤੇ ਇਕੱਠਾ ਕੱਪੜਾ ਮੰਗਵਾਉਣੇ ਆ, ਫਿਰ ਅਸੀਂ ਜਿਹੜਾ ਥੋੜ੍ਹਾ ਜਿਹਾ ਦਿਖਾਉਣ ਜੇ ਵਾਸਤੇ, ਦੇਖਣ ਜੇ ਵਾਸਤੇ ਕਢਵਾ ਲੈਂਦੇ ਆ, ਉਹ ਜਿੰਨਾ ਕੁ ਸਾਤੋਂ ਚੱਕਿਆ ਗਿਆ ਅਸੀਂ ਲੈ ਆਏ। ਤੇ ਬਾਕੀ ਆਪਣਾ ਜਿਹੜਾ ਹੈਗਾ ਕੱਲ੍ਹ ਤੱਕ ਜਾਂ ਸ਼ਾਮ ਤੱਕ ਮਾਲ ਪਹੁੰਚ ਜਾਣਾ ਆ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।